ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਪੰਜੌਰ ਦਾ ਰਾਜਾ ਭੁਆਨ ਆਪਣੇ ਮੰਤਰੀਆਂ ਨਾਲ ਸ਼ਿਕਾਰ ਕਰਨ ਲਈ ਨਿਕਲਿਆ ਸੀ। ਉਹ ਇੱਕ ਸ਼ਿਕਾਰ ਦੇ ਪਿੱਛੇ ਲੱਗ ਪਿਆ। ਉਹ ਸ਼ਿਕਾਰ ਬਹੁਤ ਤੇਜ਼ੀ ਨਾਲ ਦੌੜਿਆ। ਰਾਜੇ ਨੇ ਵੀ ਬੜੀ ਤੇਜ਼ੀ ਨਾਲ ਆਪਣਾ ਘੋੜਾ ਉਸ ਸ਼ਿਕਾਰ ਦੇ ਪਿੱਛੇ ਦੌੜਾਇਆ। ਉਸ ਦੇ ਸਾਰੇ ਨੌਕਰ ਚਾਕਰ ਅਤੇ ਮੰਤਰੀ ਉਸ ਤੋਂ ਬਹੁਤ ਪਿੱਛੇ ਰਹਿ ਗਏ ਸਨ। ਸ਼ਿਕਾਰ ਉਸ ਦੇ ਹੱਥ ਨਹੀਂ ਆਇਆ। ਉਹ ਰਾਜਾ ਥੱਕ ਟੁੱਟ ਗਿਆ ਸੀ। ਉਸ ਨੂੰ ਪਿਆਸ ਵੀ ਬਹੁਤ ਲੱਗ ਗਈ ਸੀ। ਉਸ ਨੇ ਪਾਣੀ ਦੀ ਤਲਾਸ਼ ਵਿੱਚ ਆਸੇ-ਪਾਸੇ ਘੁੰਮ ਕੇ ਵੇਖਿਆ ਤਾਂ ਉਹ ਪੰਜੌਰ ਵਿੱਚ ਉਸ ਸਥਾਨ ਤੇ ਆ ਗਿਆ ਜਿਸ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਬਿਰਾਜਮਾਨ ਸਨ। ਉਸ ਰਾਜੇ ਨੇ ਗੁਰੂ ਜੀ ਨੂੰ ਨਮਸਕਾਰ ਕੀਤੀ ਅਤੇ ਕਿਹਾ ਕਿ ਸੰਤ ਜੀ, ਮੈਨੂੰ ਪਿਆਸ ਬਹੁਤ ਲੱਗੀ ਹੈ, ਮੈਂ ਜਲ ਛਕਣਾ ਚਾਹੁੰਦਾ ਹਾਂ। ਗੁਰੂ ਜੀ ਨੇ ਉਸ ਦੀ ਨਿਮਰਤਾ ਵੇਖ ਕੇ ਪ੍ਰਸੰਨ ਹੋ ਗਏ ਸਨ। ਰਾਜੇ ਦਾ ਇੱਕ ਹੱਥ ਵੀ ਖਰਾਬ ਸੀ, ਇਸ ਲਈ ਉਹ ਹੱਥ ਕੋਈ ਕੰਮ ਨਹੀਂ ਕਰ ਸਕਦਾ ਸੀ। ਆਸ-ਪਾਸ ਕਿਤੇ ਪਾਣੀ ਨਹੀਂ ਸੀ। ਗੁਰੂ ਜੀ ਨੇ ਉਸ ਨੂੰ ਆਪਣਾ ਕਮੰਡਲ ਦਿੱਤਾ ਅਤੇ ਕਿਹਾ ਕਿ ਇੱਥੋਂ ਜ਼ਮੀਨ ਪੁੱਟ ਕੇ ਪਾਣੀ ਆਵੇਗਾ, ਆਪ ਵੀ ਪੀ ਤੇ ਸਾਨੂੰ ਵੀ ਕਮੰਡਲ ਭਰ ਕੇ ਦੇ ਦਿਓ। ਰਾਜੇ ਨੇ ਗੁਰੂ ਜੀ ਦੇ ਹੁਕਮ ਵਿੱਚ ਧਰਤੀ ਨੂੰ ਪੁੱਟਣਾ ਸ਼ੁਰੂ ਕਰ ਦਿੱਤਾ ਸੀ ਅਤੇ ਅਜੇ 3 ਫੁੱਟ ਹੀ ਧਰਤੀ ਪੱਟੀ ਸੀ ਕਿ ਉੱਥੇ ਇੱਕ ਪਵਿੱਤਰ ਜਲ ਦੀ ਬਾਉਲੀ ਪ੍ਰਗਟ ਹੋ ਗਈ ਸੀ। ਰਾਜੇ ਨੇ ਉਸ ਬਾਉਲੀ ਵਿੱਚੋਂ ਪਵਿੱਤਰ ਜਲ ਛਕ ਕੇ ਆਪਣੀ ਪਿਆਸ ਬੁਝਾ ਲਈ ਸੀ ਅਤੇ ਉਸ ਜਲ ਦਾ ਇੱਕ ਕਮੰਡਲ ਭਰ ਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਭੇਟ ਕੀਤਾ ਤਾਂ ਉਹ ਕੀ ਵੇਖਦਾ ਹੈ ਕਿ ਉਸ ਦਾ ਖਰਾਬ ਹੱਥ ਵੀ ਠੀਕ ਹੋ ਗਿਆ ਸੀ। ਜਿਸ ਹੱਥ ਨਾਲ ਉਹ ਕੋਈ ਕੰਮ ਨਹੀਂ ਕਰ ਸਕਦਾ ਸੀ, ਉਹ ਹੱਥ ਵੀ ਕੰਮ ਕਰਨ ਦੇ ਯੋਗ ਹੋ ਗਿਆ ਸੀ। ਉਸ ਨੇ ਅੰਦਰੋਂ ਝੁੱਕ ਕੇ ਗੁਰੂ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ। ਉਸ ਨੇ ਬੜੀ ਨਿਮਰਤਾ ਨਾਲ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਜੀ, ਮੈਂ ਇਸ ਨਗਰ ਦਾ ਰਾਜਾ ਹਾਂ, ਤੁਸੀਂ ਇੱਥੇ ਮੇਰੇ ਕੋਲ ਹੀ ਰਹਿ ਜਾਵੋ। ਗੁਰੂ ਜੀ ਨੇ ਕਿਹਾ, ਸਾਡਾ ਇੱਥੇ ਰਹਿਣਾ ਮੁਮਕਿਨ ਨਹੀਂ ਹੈ, ਤੂੰ ਇੱਥੇ ਇੱਕ ਧਰਮਸ਼ਾਲ ਬਣਵਾ ਲੈ ਅਤੇ ਆਏ ਗਏ ਯਾਤਰੀਆਂ ਦੀ ਸੇਵਾ ਕਰ, ਪਰਮੇਸ਼ਰ ਤੇਰਾ ਭਲਾ ਕਰੇਗਾ। ਗੁਰੂ ਜੀ ਉੱਥੋਂ ਅੱਗੇ ਲਈ ਚਲੇ ਗਏ ਸਨ। ਰਾਜੇ ਨੇ ਗੁਰੂ ਜੀ ਦਾ ਉਪਦੇਸ਼ ਮੰਨ ਕੇ ਉੱਥੇ ਇੱਕ ਧਰਮਸ਼ਾਲ ਬਣਵਾ ਕੇ ਸੰਗਤ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਅਤੇ ਉਸ ਧਰਮਸਾਲ ਵਿੱਚ ਸਤਸੰਗਤ ਕਰਨੀ ਵੀ ਸ਼ੁਰੂ ਕਰ ਦਿੱਤੀ ਸੀ। ਸਮਾਂ ਪਾ ਕੇ ਇੱਥੇ ਗੁਰੂ ਜੀ ਦੀ ਯਾਦ ਵਿੱਚ ਗੁਰਦੁਆਰਾ ਮੰਜੀ ਸਾਹਿਬ ਪੰਜੌਰ ਸੁਸ਼ੋਭਿਤ ਹੋ ਗਿਆ। ਇੱਥੇ ਆ ਕੇ ਸੰਗਤਾਂ ਬੜੀ ਪ੍ਰੇਮ ਅਤੇ ਸ਼ਰਧਾ ਨਾਲ ਗੁਰੂ ਜੀ ਦੇ ਅੱਗੇ ਨਤਮਸਤਕ ਹੁੰਦੀਆਂ ਹਨ। ਗੁਰੂ ਜੀ ਦੀ ਬਖਸ਼ਿਸ਼ ਸਦਕਾ ਉਸ ਬਾਉਲੀ ਦਾ ਜਲ ਸਦਾ 3 ਫੁੱਟ ਤੇ ਹੀ ਰਹਿੰਦਾ ਹੈ, ਪਰ ਕਈ ਵਾਰ ਆਸ-ਪਾਸ ਦੇ ਜਲ ਸਰੋਤਾਂ ਵਿੱਚ ਪਾਣੀ ਬਹੁਤ ਨੀਵਾਂ ਚਲਾ ਜਾਂਦਾ ਹੈ। ਤੀਜੇ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਜੀ ਨੇ ਜਦ 22 ਮੰਜੀਆਂ ਦੀ ਸਿੱਖੀ ਦੇ ਪ੍ਰਚਾਰ ਲਈ ਬਖਸ਼ਿਸ਼ ਕੀਤੀ ਸੀ, ਤਾਂ ਉਸ ਵਿੱਚ ਇੱਕ ਮੰਜੀਦਾਰ ਭਾਈ ਗੰਗੂ ਜੀ ਵੀ ਪੰਜੌਰ ਦਾ ਵਸਨੀਕ ਸੀ, ਜਿਨ੍ਹਾਂ ਨੇ ਆਪ ਅਤੇ ਉਹਨਾਂ ਦੇ ਵੰਸ਼ਜਾਂ ਭਾਈ ਮੋਤੀ ਰਾਮ ਅਤੇ ਬਾਬਾ ਜਵਾਹਰ ਸਿੰਘ ਜੀ ਨੇ ਵੀ ਇਸ ਇਲਾਕੇ ਵਿੱਚ ਗੁਰਸਿੱਖੀ ਦਾ ਬਹੁਤ ਪ੍ਰਚਾਰ ਕੀਤਾ ਸੀ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਹੋਰ ਸੰਗਤਾਂ ਨੂੰ ਸ਼ੇਅਰ ਕਰ ਦੇਣੀ ਅਤੇ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।